ਲੁਧਿਆਣਾ ਦੇ ਵਿੱਚ ਚੋਰਾਂ ਨੇ ਲੋਕਾਂ ਦੇ ਨੱਕ ਦੇ ਵਿੱਚ ਦਮ ਕਰ ਰੱਖਿਆ ਹੈ। ਜੀ ਹਾਂ, ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਇੱਕ ਚੋਰ ਘਰ ਦੇ ਅੰਦਰ ਇੰਜ ਦਾਖਲ ਹੁੰਦਾ ਹੈ ਕਿ ਘਰ ਉਸ ਦਾ ਹੀ ਹੋਵੇ। ਤਾਂ ਦੇਖੋ, ਪਹਿਲਾਂ ਤਾਂ ਆਸੇ-ਪਾਸੇ ਦੇਖ ਰਿਹਾ, ਉਸ ਤੋਂ ਬਾਅਦ ਜਿਹੜੀ ਘਰ ਦੇ ਅੰਦਰ ਲੱਗੀ ਹੋਈ ਐਕਟਿਵਾ ਆ, ਉਸ ਨੂੰ ਜਿਹੜਾ ਰੇੜ ਕੇ ਜਿਹੜਾ ਆ ਉਹ ਘਰ ਦੇ ਬਾਹਰ ਲੈ ਜਾਂਦਾ ਆ। ਜੀ ਹਾਂ, ਤੁਹਾਨੂੰ ਦੱਸੀਏ ਕਿ ਦੱਸਿਆ ਤਾਂ ਇਹ ਜਾ ਰਿਹਾ ਹੈ ਕਿ ਇਹ ਲੁਧਿਆਣੇ ਦੀ, ਪਰ ਕਿਸ ਇਲਾਕੇ ਦੀ ਹੈ ਇਹ ਵੀਡੀਓ, ਪਰ ਇਸ ਦੇ ਬਾਰੇ ਜਿਹੜੀ ਉਹ ਪੁਸ਼ਟੀ ਨਹੀਂ ਹੋ ਸਕੀ ਹੈ। ਤਾਂ ਹੁਣ ਲੋਕਾਂ ਵੱਲੋਂ ਕਿਹਾ ਗਿਆ ਕਿ ਘਰ ਦੇ ਅੰਦਰ ਲੱਗੇ ਹੋਏ ਵੀ ਵਾਹਨ ਜਿਹੜੇ ਨੇ ਉਹ ਸੇਫ ਨਹੀਂ ਹਨ, ਕਿਉਂਕਿ ਅਕਸਰ ਅਸੀਂ ਦੇਖਦੇ ਸੀ ਘਰ ਦੇ ਬਾਹਰ ਜਾਂ ਕਿਸੇ ਮਾਰਕੀਟ ਦੇ ਵਿੱਚ ਵਾਹਨ ਲੱਗੇ ਹੁੰਦੇ ਸਨ ਤਾਂ ਚੋਰ ਉਹਨਾਂ ਨੂੰ ਜਿਹੜਾ ਉਹ ਨਿਸ਼ਾਨਾ ਬਣਾਉਂਦੇ ਸਨ। ਪਰ ਹੁਣ ਤਾਂ ਹੱਦ ਹੋ ਗਈ, ਚੋਰ ਤਾਂ ਘਰਾਂ ਦੇ ਅੰਦਰ ਤੱਕ ਆ ਗਏ ਨੇ ਕਿ ਬੜੇ ਆਰਾਮ ਦੇ ਨਾਲ ਜਿਹੜਾ ਆ ਦਰਵਾਜ਼ਾ ਖੋਲ੍ਹਦਾ ਆ ਤਾਂ ਘਰ ਦੇ ਅੰਦਰ ਲੱਗੀ ਹੋਈ ਐਕਟਿਵਾ ਨੂੰ ਜਿਹੜਾ ਆ ਸੈਲਫ ਮਾਰ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ।